Sat Sri Akal ਜੀ, ਮੈਂ Rajdeep, ਮੇਰੇ ਚੈਨਲ ਉੱਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਨਿਊ ਕਲੈਕਸ਼ਨ ਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਆ, ਸਾਰੀ ਹੱਥ ਦਾ ਕੰਮ ਕੀਤਾ ਹੋਇਆ ਸਾਰਾ। ਜਿਹਨਾਂ ਵਿੱਚ ਤੁਹਾਨੂੰ ਕੋਈ ਵੀ ਚੀਜ਼ ਵਧੀਆ ਲੱਗੀ ਤਾਂ ਤੁਸੀਂ ਬਾਈ ਕਰ ਸਕਦੇ ਹੋ ਜੀ ਤੇ ਆਪਣੀ ਪਸੰਦ ਦੇ ਅਨੁਸਾਰ ਰੈਡੀ ਕਰਵਾ ਸਕਦੇ ਹੋ। ਜਿਹੜੀ ਵੀ ਆਪਾਂ ਤੁਹਾਡੇ ਲਈ ਅੱਜ ਨਿਊ ਕਲੈਕਸ਼ਨ ਲੈ ਕੇ ਆਏ, ਬਹੁਤ ਜ਼ਿਆਦਾ ਸੋਹਣੀ ਆ, ਸਾਰੀ ਹੱਥ ਦਾ ਕੰਮ ਕੀਤਾ ਹੋਇਆ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਤੇ ਬੜੀ ਸੋਹਣੀ ਸੋਹਣੀ ਕਲੈਕਸ਼ਨ। ਤੇ ਪਹਿਲਾਂ ਆਪਣੇ ਕੋਲ ਆਊਗਾ ਜੀ ਬਹੁਤ ਜ਼ਿਆਦਾ ਸੋਹਣਾ ਭੈਣਾਂ ਨੇ ਰੈਡੀ ਕੀਤਾ ਜੀ, ਹੱਥ ਦੇ ਨਾਲ ਡੱਬਾ ਤੇ ਰੈਡੀ ਕੀਤਾ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਇਹ ਹੱਥ ਨਾਲ ਰੈਡੀ ਹੁੰਦਾ ਤੇ ਬਹੁਤ ਜ਼ਿਆਦਾ ਸੋਹਣਾ ਵਿੱਚ ਡਿਜ਼ਾਈਨ ਪਾਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਤੇ ਕਿਸ ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਉੱਤੇ ਬਹੁਤ ਜ਼ਿਆਦਾ ਸੋਹਣਾ ਢੱਕਣ ਆਏਗਾ ਜੀ, ਬਹੁਤ ਜ਼ਿਆਦਾ ਸੋਹਣੀ ਟੋਕਰੀ ਬਣੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਬਹੁਤ ਮਿਹਨਤ ਦੇ ਨਾਲ ਸਾਰਾ ਸਮਾਨ ਰੈਡੀ ਕੀਤਾ ਹੋਇਆ। ਤੇ ਜਿਹੜਾ ਆਪਾਂ ਨੇ ਇਹ ਵਾਲਾ ਤੇ ਵਾਲਾ ਹੈਗਾ ਜੀ ਨਾਲਾ, ਜਿਹੜਾ ਘੱਗਰਿਆਂ ਦੇ ਵਿੱਚ ਨਾਲਾ ਪੈਂਦਾ, ਤੇ ਇਹ ਵਾਲਾ ਵੀ ਆਪਾਂ ਨੇ ਸਾਰਾ ਭੈਣਾਂ ਨੇ ਇਹ ਵਾਲਾ ਵੀ ਭੈਣਾਂ ਨੇ ਹੱਥ ਦੇ ਨਾਲ ਰੈਡੀ ਕੀਤਾ ਹੋਇਆ, ਚੈੱਕ ਕਰ ਸਕਦੇ ਹੋ। ਤੇ ਬਹੁਤ ਜ਼ਿਆਦਾ ਸੋਹਣਾ ਰੈਡੀ ਕੀਤਾ ਹੈ ਜੀ, ਤੇ ਤੇ ਬਹੁਤ ਜ਼ਿਆਦਾ ਸੋਹਣਾ ਰੈਡੀ ਕੀਤਾ ਹੈ ਜੀ, ਤੇ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਰੈਡੀ ਕੀਤਾ ਹੋਇਆ। ਤੁਸੀਂ ਸਾਡੇ ਤੋਂ ਐਦਾਂ ਦਾ ਜੇ ਤੁਸੀਂ ਸਮਾਨ ਪਰਚੇਜ਼ ਕਰਨਾ ਚਾਹੁੰਦੇ ਹੋ, ਜੇ ਤੁਸੀਂ ਐਦਾਂ ਦਾ ਸਾਡੇ ਤੋਂ ਸਮਾਨ ਪਰਚੇਜ ਕਰਨਾ ਚਾਹੁੰਦੇ ਹੋ ਤਾਂ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਤੇ ਇਹ ਵਾਲੇ ਸਾਰੇ ਸਮਾਨ ਦੀਆਂ ਪਿਕਸ ਸਾਡੇ ਤੋਂ ਮੰਗਵਾ ਸਕਦੇ ਹੋ ਜੀ। ਤੇ ਆਪਾਂ ਨੇ ਕਸਟ ਇਹ ਵਾਲਾ ਸਮਾਨ ਹੈ ਜਿਹੜਾ ਕਸਟਮਰ ਨੇ ਹੀ ਆਰਡਰ ਕੀਤਾ ਸੀਗਾ, ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਜਿਹੜੀਆਂ ਆਪਾਂ ਨੈਕਸਟ ਚਾਦਰਾਂ ਲੈ ਕੇ ਆਏ ਆ ਜੀ, ਹੱਥ ਦੇ ਨਾਲ ਕੀਤੀਆਂ ਹੋਈਆਂ ਨੇ ਰੈਡੀ, ਇਹ ਵੀ ਕਸਟਮਾਈਜ਼ ਇਹ ਵੀ ਆਪਾਂ ਨੇ ਕਸਟਮਾਈਜ਼ ਕੀਤੀਆਂ ਹੋਈਆਂ ਨੇ ਤੇ ਖੱਦਰ ਦੇ ਉੱਤੇ ਆਪਾਂ ਨੇ ਸਾਰਾ ਹੱਥ ਦਾ ਕੰਮ ਕੀਤਾ ਹੋਇਆ। ਤੁਹਾਨੂੰ ਚੈੱਕ ਕਰਵਾਉਣੇ ਆ, ਬਹੁਤ ਜ਼ਿਆਦਾ ਸੋਹਣੀਆਂ ਚਾਦਰਾਂ ਨੇ ਤੇ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਇਹ ਵਾਲੀਆਂ ਆਪਾਂ ਚਾਦਰਾਂ ਰੈਡੀ ਕੀਤੀਆਂ ਨੇ। ਤੁਸੀਂ ਇਹ ਵਾਲੀਆਂ ਉਹਨਾਂ ਨੇ ਦੋ ਰੈਡੀ ਕਰਵਾਈਆਂ ਨੇ ਜੀ। ਜੇ ਤੁਸੀਂ ਸਿੰਗਲ ਜੇ ਤੁਸੀਂ ਡਬਲ ਬੈੱਡ ਦੀ ਚਾਦਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਡਬਲ ਦੀ ਵੀ ਰੈਡੀ ਕਰਕੇ ਦੇ ਦਾਂਗੇ ਜੀ। ਬਹੁਤ ਜ਼ਿਆਦਾ ਸੋਹਣੇ ਪਿੰਕ ਕਲਰ ਦੇ ਵਿੱਚ ਆਣਗੇ ਜੀ। ਆਪਣੇ ਚਾਦਰਾਂ ਕੀਤੀਆਂ ਨੇ, ਪੂਰਾ ਜਾਲ ਵਾਲਾ ਕੰਮ ਆਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਨੇੜੇ ਤੋਂ ਆਪਾਂ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਚੈੱਕ ਕਰਵਾ ਦਿੰਦੇ ਆ। ਬਹੁਤ ਜ਼ਿਆਦਾ ਵਧੀਆ ਕੰਮ ਕੀਤਾ ਹੋਇਆ ਤੇ ਪੂਰਾ ਸਫਾਈ ਤੇ ਕੰਮ ਆਏਗਾ ਜੀ। ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਹੱਥ ਦਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਆ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਜੇ ਇਹ ਵਾਲਾ ਕੰਮ ਤੁਸੀਂ ਦੁਪੱਟੇ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਦੁਪੱਟੇ ਤੇ ਵੀ ਰੈਡੀ ਕਰਕੇ ਦੇ ਦਾਂਗੇ ਜੀ। ਜਿਹੜਾ ਹੱਥ ਦਾ ਕੰਮ ਆ ਉਹਨੂੰ ਥੋੜਾ ਜਿਹਾ ਟਾਈਮ ਲੱਗ ਜਾਂਦਾ, ਤਾਂ ਪਲੀਜ਼ ਟਾਈਮ ਜ਼ਰੂਰ ਦਿਆ ਕਰੋ। ਤੇ ਨੈਕਸਟ ਚਾਦਰ ਵੀ ਸੇਮ ਕਲਰ ਦੇ ਵਿੱਚ ਰੈਡੀ ਕਰਵਾਈ ਹੈ, ਤੁਸੀਂ ਇਹਨਾਂ ਨੂੰ ਡਬਲ ਬੈੱਡ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਫਿਨਿਸ਼ਿੰਗ ਤੇ ਹੈ ਜੀ। ਬਹੁਤ ਜ਼ਿਆਦਾ ਸੋਹਣੀਆਂ ਚਾਦਰ ਆਪਾਂ ਨੇ ਰੈਡੀ ਕੀਤੀਆਂ ਨੇ, ਕਸਟਮਰ ਦੀ ਚੁਆਇਸ ਦੇ ਅਨੁਸਾਰ ਹੀ ਆਪਣੇ ਵਾਲੇ ਚਾਦਰਾਂ ਰੈਡੀ ਕੀਤੀਆਂ ਨੇ ਜੀ। ਤੇ ਨੈਕਸਟ ਆਊਗਾ ਜੀ ਆਪਣੇ ਕੋਲ ਵਾਈਟ ਕਲਰ ਦੇ ਵਿੱਚ, ਇਹ ਵੀ ਖੱਦਰ ਦੇ ਉੱਤੇ ਰੈਡੀ ਕੀਤੀ ਹੋਈ ਹੈ।
ਤੇ ਇਹਦਾ ਵੀ ਕੰਮ ਬਹੁਤ ਜ਼ਿਆਦਾ ਸੋਹਣਾ ਹੈ ਜੀ। ਵਾਈਟ ਕਲਰ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਚਾਦਰ ਰੈਡੀ ਕੀਤੀ ਹੈ। ਇਹ ਵਾਲੀ ਉਹਨਾਂ ਨੇ ਸਿੰਗਲ ਰੈਡੀ ਕਰਵਾਈ ਹੈ ਜੀ। ਜੇ ਤੁਸੀਂ ਸਿੰਗਲ ਕਰਵਾਉਣਾ ਚਾਹੁੰਦੇ ਹੋ ਤਾਂ ਆਪਾਂ ਸਿੰਗਲ ਕਰਕੇ ਦੇ ਦਾਂਗੇ ਜੀ। ਤੇ ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆਊਗੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਆ ਤੇ ਪੂਰਾ ਫਿਨਿਸ਼ਿੰਗ ਤੇ ਆ। ਇਹ ਵਾਲੀ ਸਾਰੀ ਡਿਜ਼ਾਈਨਿੰਗ ਆਏਗੀ ਜੀ ਫੋਰ ਸਾਈਡ, ਇਦਾਂ ਇਦਾਂ ਫੋਰ ਸਾਈਡ ਆਏਗੀ ਜੀ ਸਾਰੀ ਡਿਜ਼ਾਈਨਿੰਗ, ਤੁਸੀਂ ਚੈੱਕ ਕਰ ਸਕਦੇ ਹੋ। ਆ ਤੁਸੀਂ ਕੰਮ ਦੀ ਫਿਨਿਸ਼ਿੰਗ ਪੂਰੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਕੰਮ ਹੈ। ਇਹ ਵਾਲਾ ਕੰਮ ਹੈ ਜਿਹੜਾ ਤੁਸੀਂ ਇਹਨਾਂ ਨੂੰ ਸੂਟਾਂ ਤੇ ਵੀ ਕਰਵਾ ਸਕਦੇ ਹੋ ਤੇ ਦੁਪੱਟਿਆਂ ਤੇ ਵੀ ਕਰਵਾ ਸਕਦੇ ਹੋ। ਡਿਜ਼ਾਈਨ ਆਪਾਂ ਦੁਪੱਟਿਆਂ ਦੇ ਹਿਸਾਬ ਨਾਲ ਡਿਜ਼ਾਈਨ ਕਰਕੇ ਦੇ ਦਾਂਗੇ ਜੀ ਤੇ ਕੰਮ ਸੇਮ ਰਹੂਗਾ। ਤੇ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਤੇ ਪੂਰਾ ਸਾਰਾ ਹੱਥ ਦਾ ਕੰਮ ਆਊਗਾ। ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਲੁੱਕ ਆ ਰਹੀ ਆ। ਤੁਸੀਂ ਇਹਨੂੰ ਸਿੰਗਲ ਤੇ ਵੀ ਕਰਵਾ ਸਕਦੇ ਹੋ ਤੇ ਡਬਲ ਤੇ ਵੀ ਕਰਵਾ ਸਕਦੇ ਹੋ ਜੀ। ਅੱਜ ਆਪਾਂ ਤੁਹਾਡੇ ਲਈ ਨਿਊ ਆਰਟੀਕਲ ਲੈ ਕੇ ਆਏ ਸੀਗੇ। ਇਹ ਸੀਗੀ ਆਪਣੀ ਅੱਜ ਵਾਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਵੀਡੀਓ ਆਸਾਨੀ ਨਾਲ ਸਾਰਿਆਂ ਤੱਕ ਪਹੁੰਚ ਸਕੇ। ਮੇਰੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। Sat Shree Akal ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ ਸੋਹਣੇ ਸੋਹਣੇ ਸੂਟਾਂ ਨਾਲ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਨਾਲ। Bye bye.